ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਲਾਲਚ ਭਰੀ ਜ਼ਿੰਦਗੀ ਵਿੱਚੋਂ ਕਿਸ ਤਰ੍ਹਾਂ ਬਾਹਰ ਨਿਕਲਿਆ ਜਾਵੇ। ਸੰਗਤਾਂ ਵੀ ਗੁਰੂ ਜੀ ਦੇ ਉਪਦੇਸ਼ਾਂ ਨੂੰ ਬੜੇ ਧਿਆਨ ਨਾਲ ਸੁਣ ਰਹੀਆਂ ਸੀ, ਪਰ ਹੁਣ ਸਵਾਲ ਇਹ ਸੀ ਕਿ ਗੁਰੂ ਜੀ ਦੇ ਉਪਦੇਸ਼ਾਂ ਉੱਤੇ ਅਮਲ ਕਿਹੜਾ-ਕਿਹੜਾ ਕਰਦਾ ਹੈ। ਉਪਦੇਸ਼ ਦੇਣ ਤੋਂ ਬਾਅਦ ਗੁਰੂ ਜੀ ਨੇ ਸੰਗਤ ਦੀ ਪ੍ਰੀਖਿਆ ਲੈਣ ਦੇ ਵਾਸਤੇ ਸੰਗਤ ਨੂੰ ਕਿਹਾ ਕਿ ਕੀ ਤੁਸੀਂ ਮੇਰੇ ਨਾਲ ਯਾਤਰਾ ਤੇ ਚੱਲੋਗੇ? ਤਾਂ ਇਹ ਸੁਣਦਿਆਂ ਸਾਰ ਹੀ ਸਾਰੀ ਹੀ ਸੰਗਤ ਦੇ ਚਿਹਰੇ ਖੁਸ਼ੀ ਨਾਲ ਖਿੜ ਉੱਠੇ ਅਤੇ ਸਾਰੀ ਸੰਗਤ ਕਹਿਣ ਲੱਗੀ ਕਿ ਹਾਂ ਹਾਂ ਗੁਰੂ ਜੀ, ਅਸੀਂ ਤੁਹਾਡੇ ਨਾਲ ਯਾਤਰਾ ਤੇ ਜ਼ਰੂਰ ਚੱਲਾਂਗੇ। ਗੁਰੂ ਨਾਨਕ ਦੇਵ ਜੀ ਸੰਗਤ ਦੇ ਅੱਗੇ ਅੱਗੇ ਚੱਲ ਪਏ ਤੇ ਸੰਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਈ। ਜਦੋਂ ਗੁਰੂ ਜੀ ਥੋੜ੍ਹਾ ਜਿਹਾ ਅੱਗੇ ਪਹੁੰਚੇ ਤਾਂ ਰਾਹ ਦੇ ਇੱਕ ਪਾਸੇ ਚਾਂਦੀ ਦੀਆਂ ਮੋਹਰਾਂ ਪਈਆਂ ਹੋਈਆਂ ਸਨ, ਜਿਨ੍ਹਾਂ ਨੂੰ ਦੇਖ ਕੇ ਸਾਰੀ ਸੰਗਤ ਉਹਨਾਂ ਮੋਹਰਾਂ ਦੇ ਕੋਲੇ ਪਹੁੰਚ ਗਈ ਤੇ ਸੰਗਤ ਵਿੱਚੋਂ ਕਈ ਲੋਕ ਕਹਿਣ ਲੱਗੇ ਕਿ ਇਹ ਤਾਂ ਗੁਰੂ ਦਾ ਪ੍ਰਸ਼ਾਦ ਹੈ ਤੇ ਗੁਰੂ ਦੇ ਪ੍ਰਸ਼ਾਦ ਨੂੰ ਅਸੀਂ ਕਿਵੇਂ ਠੁਕਰਾ ਸਕਦੇ ਹਾਂ। ਤਾਂ ਉਹਨਾਂ ਸਾਰਿਆਂ ਜਣਿਆਂ ਨੇ ਚਾਂਦੀ ਅਤੇ ਸੋਨੇ ਦੀਆਂ ਮੋਹਰਾਂ ਨੂੰ ਗੁਰੂ ਜੀ ਦਾ ਪ੍ਰਸ਼ਾਦ ਕਹਿ ਕੇ ਆਪੋ ਆਪਣੀਆਂ ਜੇਬਾਂ ਭਰ ਲਈਆਂ ਤੇ ਫਿਰ ਤੋਂ ਗੁਰੂ ਜੀ ਦੇ ਪਿੱਛੇ ਪਿੱਛੇ ਤੁਰ ਪਏ। ਥੋੜ੍ਹੀ ਹੋਰ ਅੱਗੇ ਜਾਣ ਤੋਂ ਬਾਅਦ ਰਾਹ ਦੇ ਇੱਕ ਪਾਸੇ ਤਾਂਬੇ ਦੇ ਸਿੱਕੇ ਪਏ ਹੋਏ ਸਨ, ਜਿਨ੍ਹਾਂ ਨੂੰ ਦੇਖ ਕੇ ਸੰਗਤ ਬਹੁਤ ਖੁਸ਼ ਹੋਈ ਤੇ ਸਾਰੇ ਜਣੇ ਉਹਨਾਂ ਤਾਂਬੇ ਦੇ ਸਿੱਕਿਆਂ ਨੂੰ ਗੁਰੂ ਦਾ ਪ੍ਰਸ਼ਾਦ ਕਹਿ ਕੇ ਆਪੋ ਆਪਣੀਆਂ ਜੇਬਾਂ ਵਿੱਚ ਪਾਉਣ ਲੱਗ ਪਈ ਤੇ ਸਾਰੇ ਜਣਿਆਂ ਨੇ ਆਪੋ ਆਪਣੀਆਂ ਜੇਬਾਂ ਚਾਂਦੀ ਅਤੇ ਤਾਂਬੇ ਦੇ ਸਿੱਕਿਆਂ ਨਾਲ ਭਰ ਲਈਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇਹ ਸਭ ਕੁਝ ਆਪਣੀ ਅੱਖੀਂ ਦੇਖ ਰਹੇ ਸਨ, ਪਰ ਉਹ ਬਿਲਕੁਲ ਚੁੱਪ ਰਹੇ।
ਤੇ ਲਗਾਤਾਰ ਅੱਗੇ ਵੱਲ ਚੱਲਦੇ ਰਹੇ। ਜਦੋਂ ਗੁਰੂ ਜੀ ਥੋੜ੍ਹਾ ਹੋਰ ਅੱਗੇ ਪਹੁੰਚੇ ਤਾਂ ਇਸ ਵਾਰੀ ਰਸਤੇ ਦੇ ਇੱਕ ਪਾਸੇ ਸੋਨੇ ਦੀਆਂ ਮੋਹਰਾਂ ਖਿਲਰੀਆਂ ਹੋਈਆਂ ਸਨ, ਜਿਨ੍ਹਾਂ ਨੂੰ ਦੇਖ ਕੇ ਸੰਗਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਸੋਨੇ ਦੀਆਂ ਮੋਹਰਾਂ ਨੂੰ ਗੁਰੂ ਦਾ ਪ੍ਰਸ਼ਾਦ ਕਹਿ ਕੇ ਆਪੋ ਆਪਣੀਆਂ ਜੇਬਾਂ ਭਰ ਲਈਆਂ। ਹੁਣ ਸਾਰੀ ਸੰਗਤ ਨੇ ਆਪੋ ਆਪਣੀਆਂ ਜੇਬਾਂ ਸੋਨੇ, ਚਾਂਦੀ ਅਤੇ ਤਾਂਬੇ ਦੇ ਸਿੱਕਿਆਂ ਨਾਲ ਭਰ ਲਈਆਂ ਸਨ। ਸਿਰਫ ਇੱਕ ਹੀ ਇਨਸਾਨ ਬਚਿਆ ਸੀ, ਜਿਹਨੇ ਰਸਤੇ ਵਿੱਚੋਂ ਇੱਕ ਵੀ ਮੋਹਰ ਨਹੀਂ ਉਠਾਈ ਸੀ ਤੇ ਉਸ ਇਨਸਾਨ ਦਾ ਨਾਮ ਸੀ ਭਾਈ ਲਹਿਣਾ। ਸਾਰੀ ਸੰਗਤ ਆਪਣੀਆਂ ਜੇਬਾਂ ਭਰ ਕੇ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਰਹੀ ਸੀ। ਤਾਂ ਜਦੋਂ ਗੁਰੂ ਜੀ ਥੋੜ੍ਹਾ ਜਿਹਾ ਹੋਰ ਅੱਗੇ ਪਹੁੰਚੇ ਤਾਂ ਰਸਤੇ ਦੇ ਇੱਕ ਪਾਸੇ ਇੱਕ ਮੁਰਦਾ ਪਿਆ ਹੋਇਆ ਸੀ, ਜਿਹੜਾ ਕਿ ਚਿੱਟੇ ਕੱਪੜੇ ਨਾਲ ਢਕਿਆ ਹੋਇਆ ਸੀ। ਮੁਰਦੇ ਦੇ ਕੋਲੋਂ ਬਹੁਤ ਹੀ ਗੰਦੀ ਬਦਬੂ ਆ ਰਹੀ ਸੀ। ਤਾਂ ਸਾਰੀ ਸੰਗਤ ਨੇ ਆਪੋ ਆਪਣੇ ਨੱਕ ਢੱਕ ਲਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਮੁਰਦੇ ਦੇ ਕੋਲ ਹੀ ਖਲੋ ਗਏ ਤੇ ਸੰਗਤ ਨੂੰ ਕਹਿਣ ਲੱਗੇ ਕਿ ਸੰਗਤ ਜੀ, ਇਹ ਵੀ ਗੁਰੂ ਦਾ ਪ੍ਰਸ਼ਾਦ ਹੈ, ਇਹਨੂੰ ਵੀ ਖਾ ਲਓ। ਤਾਂ ਸਾਰੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਈ, ਪਰ ਮੁਰਦੇ ਨੂੰ ਖਾਣ ਵਾਸਤੇ ਕੋਈ ਵੀ ਆਦਮੀ ਅੱਗੇ ਨਹੀਂ ਆਇਆ। ਜਦੋਂ ਸੰਗਤ ਵਿੱਚੋਂ ਮੁਰਦੇ ਨੂੰ ਖਾਣ ਵਾਸਤੇ ਕੋਈ ਵੀ ਅੱਗੇ ਨਹੀਂ ਵਧਿਆ ਤਾਂ ਭਾਈ ਲਹਿਣਾ ਜੀ ਉਸ ਮੁਰਦੇ ਨੂੰ ਖਾਣ ਵਾਸਤੇ ਅੱਗੇ ਆ ਗਏ ਤੇ ਬਿਨਾਂ ਕੁਝ ਸੋਚੇ ਸਮਝੇ ਵਾਹਿਗੁਰੂ ਵਾਹਿਗੁਰੂ ਕਰਦੇ ਉਸ ਮੁਰਦੇ ਦੇ ਕੋਲ ਪਹੁੰਚ ਗਏ। ਤਾਂ ਜਿਵੇਂ ਹੀ ਮੁਰਦੇ ਨੂੰ ਖਾਣ ਵਾਸਤੇ ਭਾਈ ਲਹਿਣਾ ਜੀ ਨੇ ਉਸ ਲਾਸ਼ ਦੇ ਉੱਤੋਂ ਕੱਪੜਾ ਹਟਾਇਆ ਤਾਂ ਉਹ ਮੁਰਦਾ ਲਾਸ਼ ਤੋਂ ਪ੍ਰਸ਼ਾਦ ਦੇ ਰੂਪ ਵਿੱਚ ਬਦਲ ਗਿਆ। ਬਦਬੂ ਦੀ ਜਗ੍ਹਾ ਤੇ ਪ੍ਰਸ਼ਾਦ ਦੀ ਖੁਸ਼ਬੂ ਆਉਣ ਲੱਗ ਪਈ, ਜਿਸ ਨੂੰ ਦੇਖ ਕੇ ਕੋਲ ਖੜ੍ਹੇ ਸਾਰੇ ਲੋਕ ਹੱਕੇ ਬੱਕੇ ਰਹਿ ਗਏ ਤੇ ਸਾਰੇ ਜਣੇ ਆਪਣੀ ਕੀਤੀ ਤੇ ਬਹੁਤ ਸ਼ਰਮਿੰਦਾ ਹੋਏ। ਉਹਨਾਂ ਸਾਰਿਆਂ ਨੇ ਆਪਣੀਆਂ ਆਪਣੀਆਂ ਜੇਬਾਂ ਵਿੱਚ ਜਿੰਨੀਆਂ ਵੀ ਮੋਹਰਾਂ ਪਾਈਆਂ ਹੋਈਆਂ ਸਨ, ਉਹ ਸਭ ਕੱਢ ਕੇ ਬਾਹਰ ਸੁੱਟ ਦਿੱਤੀਆਂ ਤੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫ਼ੀ ਮੰਗਣ ਲੱਗੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਦੇ ਵੱਲ ਦੇਖ ਕੇ ਬਹੁਤ ਖੁਸ਼ ਹੋਏ ਤੇ ਅਖੀਰ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਗੱਦੀ ਭਾਈ ਲਹਿਣਾ ਜੀ ਨੂੰ ਸੌਂਪ ਦਿੱਤੀ, ਜਿਨ੍ਹਾਂ ਨੂੰ ਅਸੀਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨਾਂ ਨਾਲ ਜਾਣਦੇ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਅੱਜ ਦੀ sakhi ਤੁਹਾਨੂੰ ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।